ਅਸਲਾਮ ਵਾਲੇਕਮ ਦੋਸਤੋ ਕੀ ਹਾਲ ਚਾਲ ਹੈ ਉਮੀਦ ਕਰਦੇ ਆਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ ਜਿਗਰ ਤੁਸੀਂ ਜਾਣਦੇ ਹੋ ਕਿ ਪਿਛਲੇ ਦਿਨਾਂ ਅਜ ਬੀਬੀ ਅਮਨਦੀਪ ਕੌਰ ਜੋ ਕਿ ਚਿੱਟੇ ਦੇ ਨਾਲ ਫੜੀਆਂ ਗਿਆ ਤੇ ਉਹ ਕਾਫੀ عرصਾ ਮਹੀਨਾ ਦਾ ਤਕਰੀਬਨ ਉਹ ਜੇਲ੍ਹ ਚ ਰਹੀਆਂ ਜੇਲ੍ਹ ਚ ਰਹੀਆਂ ਨੇ ਤੇ ਅੱਜ ਕੱਲ੍ਹ ਉਹ ਰਿਹਾਈ ਨੇ ਤੇ ਉਹਨਾਂ ਦਾ ਇੰਟਰਵਿਊ ਕੀਤਾ ਸਿਮਰਨ ਜੋ ਸਿੰਘ ਮੱਕੜ ਜੀ ਨੇ ਉਹ ਆਪਣੇ ਚੈਨਲ ਦੇ ਮਜੂਰ ਹੈ 2.5 ਮਿਲੀਅਨ ਵਿਊਜ਼ ਸੀ ਹਾਂ ਜੋ ਆਪਣੇ ਚੈਨਲ ਤੇ ਉਹਦਾ ਰਿਐਕਸ਼ਨ ਮੌਜੂਦ ਹੈ ਤੇ ਅੱਜ ਆਪਾਂ ਉਹਨਾਂ ਦੇ ਬਾਰੇ ਗੱਲ ਕਰ ਰਹੇ ਨੇ ਸਵਾਰਨ ਟੈਣਾ ਜੀ ਆਪਣੇ ਖਿਆਲ ਆਦਾਰ ਕਰ ਰਹੇ ਨੇ ਤੇ ਆਪਾਂ ਹੁਣ ਉਹਨਾਂ ਦੀ ਵੀਡੀਓ ਦੇਖਣ ਲੱਗੇ ਆਂ ਤੇ ਹੁਣ ਆਪਾਂ ਕਰ ਸਹੀ ਸੱਚ ਨਿਕਲ ਕੇ ਸਾਹਮਣੇ ਆਇਆ ਹਾਂ ਜੀ ਸੋਸ਼ਲ ਮੀਡੀਆ ਨੇ ਪੰਜਾਬੀਆਂ ਦੀ ਮਾਨਸਿਕਤਾ ਦੇ ਉੱਤੇ ਕਿੰਨਾ ਅਸਰ ਕੀਤਾ ਤੇ ਰੀਲਾਂ ਬਣਾਉਣੀਆਂ ਜਾਂ ਵੱਖੋ-ਵੱਖਰੇ ਅਕਾਊਂਟ ਬਣਾ ਕੇ ਨਕਲੀ ਖਾਤੇ ਬਣਾ ਕੇ ਗਾਲਾਂ ਕੱਢਣੀਆਂ ਇਹ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਸ਼ਾਮਲ ਹੋ ਗਿਆ ਇੱਕ ਵਰਗ ਐਸਾ ਪੰਜਾਬੀਆਂ ਦਾ ਜਿਨੇ ਘਰਦਿਆਂ ਨੂੰ ਕਦੇ ਪਾਣੀ ਦਾ ਗਲਾਸ ਭਾਵੇਂ ਨਾ ਪਿਆਇਆ ਹੋਵੇ ਪਰ ਉਹਨਾਂ ਦੇ ਲਈ ਰੀਲ ਬਣਾਉਣੀ ਬੜੀ ਜ਼ਰੂਰੀ ਹੈ। ਮੇਰੇ ਕੋਲੇ ਦੋ ਧਾਰਨਾ। ਵੈਸੇ ਤੁਹਾਡੇ ਆਲੇ-ਦੁਆਲੇ ਬੜਾ ਚੰਦ ਚੜ੍ਹਨ ਵਾਲੇ ਲੋਕ ਹੋਣਗੇ। ਹੋ ਸਕਦਾ ਤੁਸੀਂ ਪਾਰਕ ਦੇ ਵਿੱਚ ਬੈਠੇ ਹੋਵੋ ਤੇ ਸਾਹਮਣੇ ਕੋਈ ਕੁੜੀ ਨੱਚੀ ਜਾਂਦੀ ਹੋਵੇ। ਕਿਉਂ ਰੀਲ ਬਣਾਉਨੇ ਆ? ਹੋ ਸਕਦਾ ਤੁਸੀਂ ਕਿਤੇ ਸੈਰ ਕਰਨ ਗਏ ਹੋਵੋ ਤੇ ਕੋਈ ਮੁੰਡਾ ਪੁੱਠੀਆਂ ਸਿੱਧੀਆਂ ਹਰਕਤਾਂ ਕਰੀ ਜਾਂਦਾ ਹੋਵੇ। ਕਿਉਂ ਰੀਲ ਬਣਾਉਨੇ ਆ? ਹੋ ਸਕਦਾ ਤੁਸੀਂ ਰੇਲਵੇ ਸਟੇਸ਼ਨ ਤੇ ਗਏ ਹੋਵੋ। ਉੱਥੇ ਕੋਈ ਨਾ ਕੋਈ ਇਹੋ ਜਿਹਾ ਮਿਲ ਜੇ। ਹੋ ਸਕਦਾ ਤੁਸੀਂ ਕਦੇ ਨਹਿਰ ਦੇ ਪੁਲ ਤੋਂ ਲੰਘਦੇ ਹੋਵੋ। ਇਹ ਹੋ ਸਕਦਾ ਤੁਸੀਂ ਹਾਈਵੇ ਤੇ ਜਾ ਰਹੇ ਹੋਵੋ ਤੇ ਉੱਥੇ ਕੋਈ ਮੁੰਡਾ ਜਾਂ ਕੁੜੀ ਮੋਟਰਸਾਈਕਲ ਦੇ ਉੱਤੇ ਜਾਂ ਕਾਰ ਦੇ ਉੱਤੇ ਸਟੰਟ ਕਰਦਾ ਮਿਲ ਜੇ ਮਤਲਬ ਇਹ ਆ ਕਿ ਰੀਲਾਂ ਨੇ ਪੰਜਾਬੀਆਂ ਨੂੰ ਪੱਟਤਾ ਜਿਹੋ ਜਿਹੇ ਰੀਲਾਂ ਬਣਾਉਣ ਵਾਲੇ ਉਹ ਜਿਹੇ ਉਹਦੇ ਸ਼ੁਭਚਿੰਤਕ ਦੇਖਣ ਵਾਲੇ ਦੋ ਧਾਰਨਾ ਦੇਖੋ ਅਮਨਦੀਪ ਕੌਰ ਕਾਲੀ ਥਾਰ ਵਾਲੀ ਜਾਂ ਕਹੇ ਲੀਏ ਅਮਨਦੀਪ ਕੌਰ ਰੀਲਾਂ ਵਾਲੀ ਜਾਂ ਕਹੇ ਲੀਏ ਪੁਲਿਸ ਵਾਲੀ ਉਹਨੂੰ ਪੁਲਿਸ ਨੇ ਫੜਿਆ ਸੀ ਇਸ ਦੋਸ਼ ਦੇ ਵਿੱਚ ਕਿ ਉਹਦੇ ਕੋਲੋਂ ਚਿੱਟਾ ਫੜਿਆ ਗਿਆ ਉਹਦੇ ਤੇ ਪੁਲਿਸ ਦੀ ਕਾਰਵਾਈ ਹੋਈ ਪਰ ਅਸੀਂ ਉਹਨੂੰ ਕਿਵੇਂ ਜਾਣਦੇ ਸੀ ਪਹਿਲਾਂ ਕਿ ਉਹ ਰੀਲਾ ਬਣਾਉਂਦੀ ਆ ਉਹ ਵੱਖ-ਵੱਖ ਗਾਣਿਆਂ ਦੇ ਉੱਤੇ ਨੱਚਦੀ ਆ ਵਰਦੀ ਦੇ ਵਿੱਚ ਵੀ ਸਾਰਾ ਕੁਝ ਚੱਲਦਾ ਉਹ ਫੜੀ ਗਈ ਉਹਨੂੰ ਜ਼ਮਾਨਤ ਮਿਲ ਗਈ ਉਹਨੂੰ ਕਲੀਨ ਚਿੱਟ ਨਹੀਂ ਮਿਲੀ ਪਰ ਬਾਹਰ ਆਉਣ ਤੋਂ ਬਾਅਦ ਉਹਨੇ ਤੁਰੰਤ ਫੇਰ ਰੀਲਾ ਬਣਾਉਣੀਆਂ ਸ਼ੁਰੂ ਕੀਤੀਆਂ ਮੈਨੂੰ ਤਾਂ ਧੱਕੜ ਹੁੰਨੀ ਆ ਮੈਨੂੰ ਕੋਈ ਪਰਵਾਹ ਨਹੀਂ ਮੈਂ ਬੇਪਰਵਾਹ ਇਨ੍ਹਾਂ ਗੱਲਾਂ ਤੋਂ ਮੈਨੂੰ ਕੋਈ ਫਰਕ ਨਹੀਂ ਪੈਂਦਾ ਯਾਨੀ ਕਿ ਫਸਣ ਤੋਂ ਪਹਿਲਾਂ ਵੀ ਰੀਲਾ ਤੇ ਫਸਣ ਤੋਂ ਤੇ ਜ਼ਮਾਨਤ ਮਿਲਣ ਤੋਂ ਬਾਅਦ ਵੀ ਰੀਲਾ ਤੇ ਹੁਣ ਉਹਨੂੰ ਵਿਜੀਲੈਂਸ ਨੇ ਫੇਰ ਚੱਕਿਆ ਹੋਇਆ ਤੇ ਹੋ ਸਕਦਾ ਭਾਈ ਜਦੋਂ ਵਿਜੀਲੈਂਸ ਦੇ ਕੋਲੋਂ ਬਚ ਨਿਕਲੇ ਆਪਾਂ ਫੇਰ ਰੀਲਾ ਬਣਾ ਗਏ ਜੇ ਮੰਨ ਲਓ ਤੁਹਾਡੇ ਨਾਲ ਮੇਰੇ ਨਾਲ ਜਾਂ ਕਿਸੇ ਦੇ ਨਾਲ ਵੀ ਕੁਝ ਇਹੋ ਜਿਹਾ ਵਾਪਰੇ ਵੀ ਮੰਨ ਲਓ ਸਾਡੇ ਨਾਲ ਕੋਈ ਧੱਕਾ ਹੋਇਆ ਹੋਵੇ ਜਾਂ ਨਾ ਹੋਇਆ ਹੋਵੇ ਬੰਦੇ ਨੂੰ ਕਈ ਮਹੀਨੇ ਸੁਰਤ ਨਹੀਂ ਆਉਂਦੀ ਕਿ ਯਾਰ ਮੈਂ ਇਸ ਮਾਮਲੇ ਦੇ ਉੱਤੇ ਕਿਵੇਂ ਲੋਕਾਂ ਦਾ ਸਾਹਮਣਾ ਕਰਾਂ ਇੰਜੀ ਗੱਲ ਇੰਜੀ ਬੰਦੇ ਨੂੰ ਸਮਝ ਨਹੀਂ ਆਉਂਦੀ ਕਿ ਮੈਂ ਕਿਵੇਂ ਉਤਰਨੇ ਵਾਂ ਮੇਰੇ ਨਾਲ ਆਹ ਗੱਲ ਜੁੜ ਗਈ ਮੇਰੇ ਨਾਲ ਆਹ ਵਿਵਾਦ ਜੁੜ ਗਿਆ ਮੇਰੇ ਨਾਲ ਆਹ ਗੱਲ ਹੋਈ ਆ ਤੇ ਮੈਂ ਲੋਕਾਂ ਦੇ ਸਾਹਮਣੇ ਕਿਵੇਂ ਆਵਾਂ ਪਰ ਇੱਥੇ ਰੀਲਾ ਰੋਟੀ ਪਾਣੀ ਤੇ ਹਵਾ ਵਾਂਗੂ ਕਿਵੇਂ ਜ਼ਰੂਰੀ ਆ ਪਹਿਲਾਂ ਵੀ ਰੀਲਾਂ ਬਾਅਦ ਵਿੱਚ ਵੀ ਰੀਲਾਂ ਇੰਟਰਵਿਊਜ਼ ਵੀ ਚੱਲ ਰਹੀਆਂ ਬੜਾ ਕੁਝ ਹੋ ਰਿਹਾ ਤੇ ਮੈਂ ਹੈਰਾਨ ਆ ਇਸ ਗੱਲ ਦੇ ਉੱਤੇ ਕਿ ਪੰਜਾਬ ਦੇ ਵਿੱਚ ਕੱਲੀ ਇੱਕ ਅਮਨਦੀਪ ਕੌਰ ਨਹੀਂ ਪੰਜਾਬ ਦੇ ਵਿੱਚ ਕਿੰਨੀਆਂ ਕੁੜੀਆਂ ਐਸੀਆਂ ਜਿਹੜੀਆਂ ਨੰਗੀਆਂ ਹੋ ਹੋ ਕੇ ਵੀਡੀਓ ਬਣਾਉਣ ਦੇ ਵਿੱਚ ਮਾਣ ਮਹਿਸੂਸ ਕਰਦੀਆਂ ਕਈਆਂ ਦੀਆਂ ਗੱਲਾਂ ਨੰਗੀਆਂ ਕਈਆਂ ਦਾ ਜਿਸਮ ਨੰਗਾ ਕਈਆਂ ਨੇ ਅਧ ਨੰਗੀਆਂ ਹੋ ਕੇ ਫੋਲੋਅਰ ਵਧਾਏ ਆ ਤੇ ਕਈਆਂ ਨੇ ਗੰਦੀਆਂ ਗੱਲਾਂ ਕਰ ਕਰਕੇ ਵਧਾਏ ਆ ਕੋਈ ਕਾਲੇ ਦੇ ਨਾਲ ਕਹਿੰਦੀ ਜੀ ਕਿ ਮੇਰੇ ਆ ਰਿਸ਼ਤੇ ਹੈਗੇ ਤੇ ਕੋਈ ਕਹਿੰਦੀ ਜੀ ਫੇਰ ਕੀ ਹੋ ਗਿਆ ਮੇਰੇ ਆਪਣੇ ਅੰਗਾਂ ਮੈਂ ਤਾਂ ਐਂ ਦਿਖਾਉਣੀ ਹੁੰਨੀ ਆ। ਮਤਲਬ ਇਹ ਅੱ비 ਜਿਹੜੀਆਂ ਗੱਲਾਂ ਦੇ ਉੱਤੇ ਪੰਜਾਬੀ ਜਾਂ ਪੰਜਾਬਣਾਂ ਕਦੇ ਸੰਗਮਨ ਦੇ ਹੁੰਦੇ ਸੀ ਅੱਜ ਬੇਸ਼ਰਮੀ ਦੇ ਵਿੱਚੋਂ ਫੋਲੋਅਰ ਭਾਲ-ਭਾਲ ਕੇ ਉਹ ਇਹ ਗੱਲ ਕਹਿੰਦੇ ਵੀ ਕੋਈ ਪਰਿਵਾਰ ਨਹੀਂ ਚੱਲਦਾ ਹੀ ਆ। ਮੈਂ ਕਦੇ-ਕਦੇ ਹੈਰਾਨ ਹੁੰਨਾ ਵੀ ਇਹਨਾਂ ਦੇ ਮਾਪੇ ਆ ਜਿਹੜੇ ਉਹਨਾਂ ਨੂੰ ਰੋਕਦੇ ਟੋਕਦੇ ਨਹੀਂ ਹੁਣੇ ਵੀ ਧੀਏ ਤੂੰ ਆ ਕੇ ਸ਼ੀ ਕੀ ਕਰਦੀ ਐ? ਤੂੰ ਕੋਈ ਕੰਮ ਕਰ ਲਾ। ਕੋਈ ਪੜ੍ਹਾਈ ਲਿਖਾਈ ਕਰ ਲਾ। ਕੋਈ ਸਿਲਾਈ ਕਢਾਈ ਦਾ ਕੰਮ ਸਿੱਖ ਲਾ। ਕਿਸੇ ਦਫਤਰ 'ਚ ਨੌਕਰੀ ਕਰ ਲਾ ਤੂੰ ਭਾਈ ਚੰਗੇ ਸਾਡੇ ਹਾਰਪੋਨ ਲੱਗੀਆਂ ਜਿਹੋ ਜੇ ਮਾਪੇ ਉਹੋ ਜੀ ਔਲਾਦ ਮਤਲਬ ਇਹਦਾ ਇਹ ਆ ਹਾਲਾਂਕਿ ਸਾਰੇ ਲੋਕ ਗਲਤ ਨਹੀਂ ਹੈਗੇ ਕੁਝ ਕੁ ਲੋਕ ਚੰਗੇ ਵੀ ਆ ਜਿਹੜੇ ਸੋਹਣਾ ਕੰਟੈਂਟ ਪੇਸ਼ ਕਰਦੇ ਆ ਪਰ ਜਦੋਂ ਗੰਦ ਮੰਦ ਲੁਚੀਆਂ ਗੱਲਾਂ ਗੰਦੀਆਂ ਗੱਲਾਂ ਪੇਸ਼ ਕਰਨ ਵਾਲੇ ਲੋਕਾਂ ਨੂੰ ਚਿੱਟੇ ਦੀਆਂ ਗੱਲਾਂ ਕਰਨ ਵਾਲੇ ਲੋਕਾਂ ਨੂੰ ਅਸੀਂ ਇਹ ਦੇਖਦੇ ਹਾਂ ਜੀ ਕਿ ਉਹਨਾਂ ਰੀਲਾਂ ਵਾਇਰਲ ਹੁੰਦੀਆਂ ਤੇ 5 5 7 7 8 8 10 10 ਲੱਖ ਉਹਨਾਂ ਦਾ ਫੋਲੋਅਰ ਆ ਮਤਲਬ ਇਹ ਲੱਗਦਾ ਜੀ ਕਿ ਪੰਜਾਬੀ ਜ਼ਹਿਨੀ ਤੌਰ ਦੇ ਉੱਤੇ ਬਿਮਾਰ ਹੋ ਗਏ ਆ ਅਪੰਗ ਹੋ ਗਏ ਆ ਉਹ ਲੋਕ ਅਪੰਗ ਨਹੀਂ ਮਨਦਾ ਜਿਹੜੇ ਕਿ व्हीਲ ਚੇਅਰ ਦੇ ਉੱਤੇ ਆ ਜਿਹੜੇ ਟਰਾਈਸਾਈਕਲ ਦੇ ਉੱਤੇ ਆ ਅਪੰਗ ਅਸਲ ਦੇ ਵਿੱਚ ਅਪਾਹਜ ਅਸਲ ਦੇ ਵਿੱਚ ਹੈਂਡੀਕੈਪਡ ਲੋਕ ਉਹ ਆ ਜਿਹੜੇ ਲੋਕ ਤੁਰਦੇ ਫਿਰਦੇ ਸਾਨੂੰ ਦਿਸਦੇ ਆ ਪਰ ਜ਼ਹਿਨੀ ਤੌਰ ਦੇ ਉੱਤੇ ਬਿਮਾਰ ਹੋ ਗਏ ਆ ਇਹ ਥਾਰ ਵਾਲੀ ਬੀਬੀ ਚਰਚਾ ਦੇ ਵਿੱਚ ਇਸ ਕਰਕੇ ਆ ਕਿਉਂਕਿ ਚਲੋ ਰਾਜਨੀਤਿਕ ਗੱਲਾਂ ਵੀ ਜੁੜ ਗਈਆਂ ਪਰ ਭਾਈ ਪੰਜਾਬ ਦੀ ਪੁਲਿਸ ਦੇ ਕਿਸੇ ਤੱਕ ਕਈ ਇਹੋ ਜਿਹੇ ਸਾਹਮਣੇ ਆਏ ਆ ਕਦੇ ਕੋਈ ਸੰਗਰੂਰ ਦੀ ਜੇਲ੍ਹ ਦੇ ਵਿੱਚ ਨਸ਼ਾ ਭੇਜਣ ਵਾਲਾ ਪੁਲਿਸ ਮੁਲਾਜ਼ਮ ਫੜਿਆ ਜਾਂਦਾ ਕਦੇ ਖਬਰ ਆਉਂਦੀ ਜੇ ਕਿ 40 ਗ੍ਰਾਮ ਨਸ਼ੇ ਸਮੇਤ ਫਲਾਣਾ ਫੜਿਆ ਗਿਆ ਮਤਲਬ ਥਾਰ ਵਾਲੀ ਇਸ ਔਰਤ ਤੋਂ ਬਾਅਦ ਵੀ ਤੇ ਪਹਿਲਾਂ ਵੀ ਇਹੋ ਜੀਆਂ ਬਹੁਤ ਸਾਰੀਆਂ ਖਬਰਾਂ ਤੇ ਵੀਡੀਓ ਆਉਂਦੀਆਂ ਰਹਿੰਗਾ ਜਿਹੜੀਆਂ ਦੱਸਦੀਆਂ ਕਿ ਭਾਈ ਪੰਜਾਬ ਦੇ ਵਿੱਚ ਪੁਲਿਸ ਮਹਿਕਮੇ ਦਾ ਇੱਕ ਹਿੱਸਾ ਵੀ ਇਨ੍ਹਾਂ ਹਰਕਤਾਂ ਦੇ ਉੱਤੇ ਆ ਇਹਨਾਂ ਗੱਲਾਂ ਦੇ ਵਿੱਚ ਲੱਗਾ ਹੋਇਆ ਮੈਂ ਉਦੋਂ ਵੀ ਇੱਕ ਬੇਨਤੀ ਕੀਤੀ ਸੀ ਡੀਜੀਪੀ ਸਾਹਿਬ ਨੂੰ ਕਿ ਤੁਸੀਂ ਇਸ ਗੱਲ ਨੂੰ ਯਕੀਨੀ ਬਣਾਓ ਕਿ ਵਰਦੀ ਦੇ ਵਿੱਚ ਆਨ ਡਿਊਟੀ ਕੋਈ ਵੀਡੀਓ ਬਣਾ ਹੀ ਨਹੀਂ ਸਕਦਾ ਤੁਸੀਂ ਨੌਕਰੀ ਕਰਨਾ ਆਏ ਕਿ ਟਿਫਨੇ-ਮਿਛਨੇ ਕਰਨਾ ਆਏ ਆ ਜੇ ਤੁਹਾਨੂੰ ਇਹ ਲੱਗਦਾ ਜੀ ਕਿ ਸੋਸ਼ਲ ਮੀਡੀਆ ਦੇ ਉੱਤੇ ਫੋਲੋਅਰ ਵਧਾਉਣੇ ਜ਼ਰੂਰੀ ਆ ਤੇ ਫਿਰ ਤੁਸੀਂ ਉਹ ਕੰਮ ਕਰ ਲਓ ਕਿਸੇ ਹੋਰ ਵਾਸਤੇ ਨੌਕਰੀ ਛੱਡ ਦਿਓ ਪਰ ਆਪਾਂ ਵੀ ਨਹੀਂ ਕੀਤਾ ਕਾ ਜ਼ਰੂਰ ਤੇ ਇਸ ਵਕਤ ਇਸ ਗੱਲ ਦੀ ਆ ਕਿ ਕੱਲੀ ਨਸ਼ਾ ਮੁਕਤੀ ਨਸ਼ਾ ਮੁਕਤੀ ਕਰਤੀ ਨਸ਼ਾ ਮੁਕਤੀ ਕਰਤੀ ਇਹ ਨਾ ਗੱਲ ਦੁਹਰਾਈ ਜਾਵੇ ਅਮਨਦੀਪ ਸਿੰਘ ਕਈ ਹੋਣਗੇ ਤੇ ਅਮਨਦੀਪ ਕੌਰਾਂ ਕਿੰਨੀਆਂ ਕਾ ਇਸ ਗੱਲ ਨੂੰ ਸਮਝਿਆ ਜਾਵੇ ਵੀ ਭਾਈ ਇਹ ਜਿਹੜੇ ਰੀਲਾਂ ਪੱਟੇ ਲੋਕ ਆ 18 ਵਾਲੇ ਲੋਕ ਆ ਇਹਨਾਂ ਦਾ ਪਸ਼ੋਕੜ ਕੀ ਆ ਇਹ ਕਿੱਥੋਂ ਸਾਰਾ ਕੁਝ ਆਉਂਦਾ ਕਿਹਦੇ ਨਾਲ ਮਿਲ ਕੇ ਚੱਲਦੇ ਆ ਆਪਣੇਆਂ ਨੂੰ ਪੁਲਿਸ ਬਚਾਉਂਦੀ ਆਈ ਆ ਪਤਾ ਨਹੀਂ ਕਿੰਨੇ ਕੁ ਹੋਰ ਬਚਾਏ ਜਾਣੇ ਆ ਜਦੋਂ ਪੁਲਿਸ ਪੁਲਿਸ ਨੂੰ ਫੜਦੀ ਮੈਂ ਤਾਂ ਹੁਣ ਇਸ ਗੱਲ ਤੇ ਹੈਰਾਨ ਹੁਣਾ ਵੀ ਪੁਲਿਸ ਨੇ ਪੁਲਿਸ ਨੂੰ ਬਚਾ ਵੀ ਤਾਂ ਲੈਣਾ ਹੀ ਆ ਕਦੇ ਤਾਂ ਦੇਖਿਆ ਨਹੀਂ ਵੀ ਭਾਈ ਪੁਲਿਸ ਮੁਲਾਜ਼ਮ ਬਿਲਕੁਲ ਟੰਗਿਆ ਪਿਆ ਆ ਮੈਂ ਹੁਣ ਇੱਕ ਰਿਪੋਰਟ ਪੜ੍ਹ ਕੇ ਆਇਆ ਜਿਹੜੇ ਪੰਜਾਬ ਦੇ ਵਿੱਚ ਜ਼ਹਿਰੀਲੀ दारू ਦੇ ਕਰਕੇ ਲੋਕ ਮਰਦੇ ਆ ਉਹ ਭਾਵੇਂ 220 ਦੇ ਵਿੱਚ ਮਰੇ ਆ ਮਾਝਾ ਖੇਤਰ ਦੇ ਵਿੱਚ ਭਾਵੇਂ 224 ਦੇ ਵਿੱਚ ਮਰੇ ਆ ਸੰਗਰੂਰ ਖੇਤਰ ਦੇ ਵਿੱਚ ਉਹਨਾਂ ਦੇ ਵਿੱਚ ਜਿਹੜੇ ਪੁਲਿਸ ਮੁਲਾਜ਼ਮ ਸਸਪੈਂਡ ਕੀਤੇ ਗਏ ਆ ਸਮੇਂ-ਸਮੇਂ ਤੇ ਵੀ ਭਾਈ ਉਦੋਂ ਆ ਸਸਪੈਂਡ ਕਰਤਾ ਵੀ ਅਧਿਕਾਰੀ ਕਰਤਾ ਸਾਰੇ ਬਹਾਲ ਹੋ ਗਏ ਪੁਲਿਸ ਪੁਲਿਸ ਨੂੰ ਬਚਾ ਲੈਣ ਦੀ ਵਿੱਚ ਕੋਈ ਇਹੋ ਜਿਹੀ ਗੁਣਾ ਘਟਾਓ ਕਰ ਲਈ ਆ ਵੀ ਭਾਈ ਆਪਦੇ ਬੰਦੇ ਬਚ ਜਾਂਦੇ ਆ ਕਈ ਵਿੱਚ ਟੈਕਨੀਕਲ ਪੁਆਇੰਟ ਇਹੋ ਜਿਹੇ ਹੁੰਦੇ ਆ ਅਮਨਦੀਪ ਕੌਰ ਨੇ ਵੀ ਸ਼ਾਇਦ ਬਚ ਜਾਣਾ ਹੋਵੇ ਸ਼ਾਇਦ ਕੋਈ ਫਰਕ ਹੀ ਨਾ ਪਵੇ ਇਹ ਵਕਤ ਬਿਆਨ ਕਰੂਗਾ ਪਰ ਵਿਜੀਲੈਂਸ ਨੇ ਭਾਈ ਪਤਾ ਲੱਗਾ ਕਿ ਉਹਦੀ ਪ੍ਰਾਪਰਟੀ ਫ੍ਰੀਜ਼ ਕਰ ਲਈ ਆ ਉਹਦੇ ਵਿੱਚ ਥਾਰ ਵੀ ਆ ਕਾਰ ਵੀ ਆ ਘਰ ਵੀ ਆ ਉਹਦੇ ਵਿੱਚ ਪਲਾਟ ਵੀ ਆ ਮੋਬਾਈਲ ਵੀ ਆ ਬੁਲਟ ਮੋਟਰਸਾਈਕਲ ਵੀ ਆ ਵਿਜੀਲੈਂਸ ਇਹ ਗੱਲ ਕਹਨੀ ਜੀ ਕਿ ਕੁੱਲ ਇਹਦੀ ਆਮਦਨ ਤੇ ਕੁੱਲ ਇਹਦੇ ਖਰਚੇ ਇਹਦੇ ਵਿੱਚ ਕਾਫੀ ਵਖਰੇਵਾ ਮੰਨ ਲਓ ਧਾਰਨ ਦੇ ਤੌਰ ਤੇ ਉੱਤੇ ਤੁਸੀਂ 50000 ਰੁਪਏ ਕਮਾਉਂਦੇ ਹੋ ਮਤਲਬ ਤੁਸੀਂ ਇਹ ਤਾਂ ਹੋ ਸਕਦਾ ਵੀ 90000 ਖਰਚ ਕਰ ਲਓ 50000 ਹੀ ਖਰਚ ਕਰਦੇ ਹੋ ਤੁਸੀਂ ਪਰ ਜੇ ਤੁਹਾਡੀ 50000 ਆਮਦਨ ਆ ਤੇ ਤੁਸੀਂ 2 ਲੱਖ ਰੁਪਏ ਮਹੀਨਾ ਦਾ ਖਰਚਾ ਤੁਹਾਡਾ ਫਿਰ 1.5 ਲੱਖ ਕਿੱਥੋਂ ਆਉਂਦਾ ਸਵਾਲ ਇਹ ਆ ਹੁਣ ਅਮਨਦੀਪ ਕੌਰ ਦੇ ਕੋਲੋਂ ਇਸ ਗੱਲ ਦੀ ਪੜਤਾਲ ਕੀਤੀ ਜਾਣੀ ਆ ਕਿ ਇਹ ਕਾਲੀ ਥਾਰ ਵਾਲੀ ਬੀਬੀ ਜਿਹੜੀ ਇਸਾ ਕਿ ਮੁੱਤੀ ਇੰਨੀਆਂ ਕਰਦੇ ਦੇ ਉੱਤੇ ਚੀਜ਼ਾਂ ਚੁੱਕ ਚੁੱਕ ਕੇ ਚੀਜ਼ਾਂ ਲਈ ਜਾਂ ਫਿਰ ਇਹਦੇ ਵਿੱਚ ਕੋਈ ਨਾ ਕੋਈ ਹੋਰ ਭੁਨਤਰ ਹੈਗੀ ਆ ਜਾਂ ਇਹਦੇ ਵਿੱਚ ਕੋਈ ਹੋਰ ਗੱਲ ਹੈਗੀ ਆ ਹੁਣ ਸੋਸ਼ਲ ਮੀਡੀਆ ਦੇ ਉੱਤੇ ਪੱਟੇ ਹੋਏ ਲੋਕਾਂ ਦੀ ਇੱਕ ਹੋਰ ਧਾਰਨਾ ਸੁਖਰਤਗੇ ਦੇ ਬਾਰੇ ਅਸੀਂ ਪਹਿਲਾਂ ਵੀ ਗੱਲ ਕੀਤੀ ਅੱਜ ਉਹਦੇ ਫੋਲੋਅਰ ਵੱਧ ਰਹੇ ਆ ਘਟ ਨਹੀਂ ਰਹੇ ਕਿਉਂ ਕਿ ਆਪਾਂ ਨੂੰ ਤਾਂ ਖਬਰ ਜਾਂ ਮਸਾਲਾ ਚਾਹੀਦਾ ਪੰਜਾਬੀਆਂ ਨੂੰ ਜਾਂ ਗੈਰ ਪੰਜਾਬੀਆਂ ਨੂੰ ਤੇ ਭਾਈ ਆਪਾਂ ਉਹਦੇ ਮਗਰ ਲੱਗ ਤੁਰਦੇ ਆ ਇੱਥੇ ਕੋਈ ਗੁਰਬਾਣੀ ਪੇਸ਼ ਕਰਦਾ ਚੰਗੇ ਗੀਤਾਂ ਦੀ ਪੇਸ਼ਕਾਰੀ ਕਰਦਾ ਚੰਗੀ ਸਿੱਖਿਆ ਦੀ ਗੱਲ ਕਰਦਾ ਬੂਟੇ ਲਾਉਣ ਦੀ ਗੱਲ ਕਰਦਾ ਧਰਤੀ ਨੂੰ ਸੰਭਾਲਣ ਦੀ ਗੱਲ ਕਰਦਾ ਹਵਾ ਦੀ ਕਦਰ ਕਰਨ ਦੀ ਗੱਲ ਕਰਦਾ ਚੰਗੀਆਂ ਸੂਚਨਾਵਾਂ ਦਿੰਦਾ ਧੀਆਂ ਭੈਣਾਂ ਦੀ ਇੱਜ਼ਤ ਦੀ ਰਾਖੀ ਦੀ ਗੱਲ ਕਰਦਾ ਉਹਦੇ ਫੋਲੋਅਰ ਕਿੰਨੇ ਹੁੰਦੇ ਆ ਤੇ ਟੈਟੂਆਂ ਦੇ ਨਾਲ ਮੂੰਹ ਸਿਰ ਭਰਿਆ ਹੋਵੇ ਤੇ ਬੰਦਾ ਕੁੜੀ ਦਾ ਗਲਵੱੜ ਦਿੰਦਾ ਹੋਵੇ ਪੈਸੇ ਲੈ ਕੇ ਤੇ ਬੰਦੇ ਦੇ ਵੱਲੋਂ ਹੁਣ ਤੱਕ ਇਹੋ ਜਿਹੀਆਂ ਗਰੀ ਲਈ ਪਾਈਆਂ ਗਈਆਂ ਹੋਣ ਵੀ ਗੰਦੀਆਂ ਗੱਲਾਂ ਕਰਕੇ ਆ ਕਰ ਦਿੰਦੇ ਹੁੰਦੇ ਆ ਤੂੰ ਮੇਰੇ ਨਾਲ ਏਦਾਂ ਹੁੰਦੀ ਸੀ ਫਲਾਣੀ ਹੁੰਦੀ ਸੀ ਤੁਸੀਂ ਵੇਂਦੇ ਰਹੇ ਆ ਮੈਂ ਤਾਂ ਵੇਂਦਾ ਨਹੀਂ ਸੀ ਮੈਨੂੰ ਤਾਂ ਹੁਣ ਪਤਾ ਲੱਗਾ ਮਤਲਬ ਇਹ ਹੈ ਜੀ ਕਿ ਪੰਜਾਬੀਆਂ ਦਾ ਵੱਡਾ ਹਿੱਸਾ ਗੈਰ ਪੰਜਾਬੀ ਵੀ ਖਾਸ ਕਰਕੇ ਸਾਡੀ ਜਵਾਨ ਪੀੜੀ ਦਾ ਹਿੱਸਾ ਇਹ ਮਾਨਸਿਕ ਤੌਰ ਦੇ ਉੱਤੇ ਬਿਮਾਰ ਹੋ ਚੁੱਕਿਆ ਇਹਨਾਂ ਨੂੰ ਕਾਉਂਸਲਿੰਗਾਂ ਦੀ ਲੋੜ ਆ ਜੇ ਮੜ ਲੋ ਅੱਜ ਇਹਨਾਂ ਨੂੰ ਗੰਦਬੰਦ ਇਦਾਂ ਚੰਗਾ ਲੱਗਦਾ ਆਪਾਂ ਇਹਨਾਂ ਦੇ ਕੋਲੋਂ ਇਸ ਗੱਲ ਦੀ ਆਸ ਕਰਾਂਗੇ ਕਿ ਭਾਈ ਇਹ ਸੂਬੇ ਦੀ ਰਖਵਾਲੀ ਕਰਨਗੇ ਇਹ ਸੂਬੇ ਦਾ ਤਾਜ ਆ ਇਹ ਸੂਬੇ ਦੀ ਵਗ ਡੋਰ ਇਹਨਾਂ ਦੇ ਹੱਥਾਂ ਦੇ ਵਿੱਚ ਹੋਊਗੀ ਇਹਨਾਂ ਨੂੰ ਤਾਂ ਇਸ ਵੇਲੇ ਠੋਲੇ ਚਾਹੀਦੇ ਆ ਜੇ ਅਮਨਦੀਪ ਕੌਰ ਰੀਲਾ ਬਣਾਉਂਦੀ ਆ ਆਪਾਂ ਤਾਂ ਵੀ ਸਵਾਦ ਲੈਣਾ ਜੋ ਚਿੱਟੇ ਸਮੇਤ ਫੜੀ ਗਈ ਤਾਂ ਵੀ ਸਵਾਦ ਲੈਣਾ ਜ਼ਮਾਨ ਤੇ ਆ ਗਈ ਤਾਂ ਵੀ ਸਵਾਦ ਲੈਣਾ ਵਿਜੀਲੈਂਸ ਨੇ ਫੜ ਲਈ ਤਾਂ ਵੀ ਸਵਾਦ ਲੈਣਾ ਸੁਖਰਤੀਆ ਜਿਹੜਾ ਮਾਡਲਿੰਗ ਕਰਦਾ ਆਪਾਂ ਤਾਂ ਵੀ ਸਵਾਦ ਲੈਣਾ ਜੇ ਉਹ ਗਾਲਾਂ ਕੱਢਦਾ ਤਾਂ ਵੀ ਸਵਾਦ ਲੈਣਾ ਜੇ ਉਹ ਹੁਣ ਫੜਿਆ ਗਿਆ ਕਤਲ ਦੇ ਦੋਸ਼ ਦੇ ਵਿੱਚ ਤਾਂ ਵੀ ਸਵਾਦ ਲੈਣਾ ਮਤਲਬ ਆਪਾਂ ਨੂੰ ਤਾਂ ਇਕੱਲਾ ਸਵਾਦ ਚਾਹੀਦਾ ਆਪਾਂ ਤਾਂ ਮਜ਼ੇ ਵਾਲੇ ਲੋਕ ਆ ਪਤਾ ਇੰਜੋਏ ਕਰਨਾ ਮਤਲਬ ਪੰਜਾਬਗਾਂ ਦੇ ਕੋਲੇ ਸਮਾਂ ਕਿੰਨਾ ਇੰਜੋਏ بس انجوائے اور کئی ਲੋਕੇ ਵੀ ਗੱਲ ਕਹਿਣਗੇ ਵੀ ਤੁਹਾਨੂੰ ਵੀ ਤਾਂ ਅਸੀਂ ਸੋਸ਼ਲ ਮੀਡੀਆ ਤੇ ਵਹਨੇ ਆ ਅਸੀਂ ਤਾਂ ਬਾਈ ਜੀ ਅਜ ਤੱਕ ਕਦੇ ਗਾਲ ਕੱਢੀ ਨਹੀਂ ਨਾ ਅਸੀਂ ਕਦੇ ਕੱਢੀਗੇ ਨਾ ਕਿਸੇ ਉੱਤੇ ਭद्दी ਟਿੱਪਣੀ ਕਰਗੇ ਤੇ ਨਾ ਹੀ ਸਾਡਾ ਅੰਦਰਾ ਇਸ ਗੱਲ ਦੇ ਲਈ ਮਨਜ਼ੂਰੀ ਦਿੰਦਾ ਮੈਂ ਇੱਕ ਵਾਰੀ ਇੱਕ ਨੇਤਾ ਦੀ ਇੰਟਰਵਿਊ ਕੀਤੀ ਸੀ ਉਹਨੇ ਮੈਨੂੰ ਇਹ ਗੱਲ ਕਹੀ ਕਿ ਨਾ ਵੀ ਦੇਖੋ ਮੈਂ ਨਾ ਇੱਕ ਵਾਰੀ ਫਲਾਣੀ ਥਾਂ ਦੇ ਉੱਤੇ ਗਿਆ ਕਹਿੰਦਾ ਜਦੋਂ ਮੈਂ ਉੱਥੇ ਪਹੁੰਚਿਆ ਤਾਂ ਸਾਡੇ ਖੇਤਾਂ ਦੇ ਵਿੱਚ ਕਹਿੰਦਾ ਜੀ ਉੱਥੇ ਮਜ਼ਦੂਰ ਕੰਮ ਕਰੀ ਜਾਣ ਉਹ ਚਲੋ ਰੋਟੀ ਪਾਣੀ ਛਕਦੇ ਹੋਣੇ ਉਸ ਤੋਂ ਬਾਅਦ ਕਹਿੰਦੇ ਮੈਂ ਇਹਨਾਂ ਨੂੰ ਪੁੱਛਿਆ ਬਈ ਜ਼ਿੰਦਗੀ ਕਿਵੇਂ ਚੱਲਦੀ ਆ 12 15 ਜਾਣੇ ਸੀ ਕਹਿੰਦੇ ਬਾਈ ਜੀ ਬਹੁਤ ਬੱਲੇ ਬੱਲੇ ਆ ਕੀ ਕੰਮ ਕਰਦੇ ਹੁੰਨੇ ਆ ਕਹਿੰਦੇ ਬਾਈ ਜੀ ਅਨੰਦਮਣੀ ਦਾ ਕਿਵੇਂ ਆਪਾਂ ਤੁਹਾਡਾ ਪਾਛੜਮੀ ਦੇਖ ਲਈਦਾ ਮੁੱਖ ਮੰਤਰੀ ਵੀ ਸੁਣੀਦਾ ਗਾਲਾਂ ਵੀ ਕੱਢੀ ਦੀਆਂ ਜੀਤ ਵੀ ਸੁਣੀਦੇ ਆ ਫਿਲਮਾਂ ਵੀ ਦੇਖੀ ਦੀਆਂ ਰਾਤ ਨੂੰ 12 ਵਜੇ ਤੱਕ ਦੋ ਜੀ ਵੀ ਮੁੱਕ ਜਾਂਦਾ ਤੜਕੇ ਨੂੰ ਉੱਠਦੇ ਫੇਰ ਆ ਜਾਂਦਾ ਉਹ ਕਹਿੰਦੇ ਜੀ ਉਸ ਦਿਨ ਮੈਂ ਇਸ ਗੱਲ ਨੂੰ ਸੋਚਿਆ ਵੀ ਪੰਜਾਬ ਦੇ ਵਿੱਚ ਉਹਦੀ ਸਰਕਾਰ ਵੀ ਬਣ ਸਕਦੀ ਹੈ ਜਿਹੜਾ 2GB ਦੀ ਥਾਂ ਦੇ ਉੱਤੇ 3GB ਡਾਟਾ ਬਕਾਉਣ ਦੇਣ ਰਹੀ ਹੈ। ਸਹੀ ਗੱਲ ਹੈ। ਮਤਲਬ ਇਹ ਹੈ ਕਿ ਅਸੀਂ ਡਾਟਾ ਬਕਾਉਣ ਵਾਲੇ ਪੰਜਾਬੀ ਬਣ ਗਏ ਹਾਂ ਕਿ ਧਰਤੀ ਤੇ ਉੱਤੇ ਕੁਝ ਨਾ ਕੁਝ ਕਰਕੇ ਯੋਗਦਾਨ ਪਾ ਕੇ ਜਾਣ ਵਾਲੇ ਪੰਜਾਬੀਆਂ ਚ ਸ਼ਾਮਲ ਆ। ਸੋ ਜਿਹੜੇ ਮੋਬਾਈਲ ਦੀ ਇੰਟਰਨੈਟ ਦੀ ਸੁਚੱਜੀ ਵਰਤੋਂ ਕਰਦੇ ਉਹਨਾਂ ਦਾ ਧੰਨਵਾਦ ਕਰਦੇ ਆਂ। ਪਰ ਜਿਹੜੇ ਫੇਕ ਆਈਡੀ ਬਣਾ ਕੇ ਜੰਮੇ ਹੋਰ ਰੂਪ ਦੇ ਵਿੱਚ ਸੀ ਤੇ ਸੋਸ਼ਲ ਮੀਡੀਆ ਤੇ ਹੋਰ ਰੂਪ ਦੇ ਵਿੱਚ ਜਿਨ੍ਹਾਂ ਨੂੰ ਸਿਰ ਤੇ ਸਿਰਫ ਇਸ ਵੇਲੇ ਭੁਨਤਰਾ ਸੁਝਣੀਆਂ ਜਿਹੜੇ ਸਿਰਫ ਤੇ ਸਿਰਫ ਇਸ ਵੇਲੇ ਤੂੰਬਾ ਲਾਉਂਦੇ ਆ। ਜਿਨ੍ਹਾਂ ਨੂੰ ਗਾਲ੍ਹਾਂ ਤੋਂ ਬਿਨਾ ਆਉਂਦਾ ਕੁਝ ਨਹੀਂ ਉਹ ਭਾਈ ਜੰਨੀ ਪੁੱਠੇ ਤਰੀਕੇ ਦੇ ਨਾਲ ਆ ਮੇਰੇ ਖਿਆਲ ਉਹਨਾਂ ਨੂੰ ਬੇਨਤੀ ਹੈ ਕਿ ਭਾਈ ਆਪਦੇ ਸਮੇ ਦੀ ਸੁਚੱਜੀ ਵਰਤੋਂ ਕਰਿਆ ਕਰੋ ਇਹ ਥਾਰ ਵਾਲੀਆਂ ਬੀਬੀਆਂ ਥਾਰ ਵਾਲੇ ਬੰਦੇ ਜਾਂ ਮਹਿੰਗੀਆਂ ਕਾਰਾਂ ਵਾਲੇ ਮਹਿੰਗੀ ਲਗਜ਼ਰੀ ਜ਼ਿੰਦਗੀ ਜਿਉਣ ਵਾਲੇ ਸਾਰੇ ਬੰਦੇ ਚੰਗੇ ਹੁਣ ਇਹ ਜ਼ਰੂਰੀ ਨਹੀਂ ਜਿਨ੍ਹਾਂ ਨੇ ਮਿਹਨਤ ਨਾਲ ਦੇ ਨਾਲ ਇਹ ਚੀਜ਼ਾਂ ਹਾਸਲ ਕੀਤੀਆਂ ਉਹਨਾਂ ਨੂੰ ਸਲਾਮ ਕਰਦੇ ਆ ਪਰ ਜਿਹੜੇ ਸਿਰਫ ਠੋਲੇ ਛੱਡਦੇ ਆ ਜਿਹੜੇ ਉਧਰ ਕੋਈ ਚਵਲ ਮਾਰਦੀ ਇਧਰ ਕੁਛ ਕਰਤਾ ਉਹਨੂੰ ਗਾਲ ਕੱਢਦੀ ਉਹਨਾਂ ਨੂੰ ਭਾਈ ਆਪਾਂ ਦਰਕਨਾਰ ਕਰੀਏ ਸੋ ਤੇ ਜੀ ਸੋ ਤੇ ਬੇਤਾਰ ਨਹੀਂ ਬਣ ਗਏ ਸੋ ਭਾਈ ਇਹ ਸਾਡੇ ਕੋਲੇ ਇੱਕ ਉਧਾਰਨਾ ਦੋ ਉਧਾਰਨਾ 100 ਉਧਾਰਨਾ ਹਜ਼ਾਰਾਂ ਉਧਾਰਨਾ ਵੀ ਸੋਸ਼ਲ ਮੀਡੀਆ ਦੇ ਉੱਤੇ ਆ ਆ ਕੇ ਲੋਕਾਂ ਨੇ ਕੀ ਚੰਦ ਚਾੜੇ ਆ ਤੇ ਅੱਜ ਕੱਲ ਤਾਂ ਇਹ ਵੀ ਭਾਈ ਲੋਕ ਖੁਦਕੁਸ਼ੀਆਂ ਕਰਦੇ ਸੋਸ਼ਲ ਮੀਡੀਆ ਤੇ ਆ ਕੇ ਇਹ ਗੱਲ ਕਹਿੰਦੇ ਜੀ ਕਿ ਮੈਂ ਮਰਨ ਲੱਗਾ ਮੈਨੂੰ ਧੋਖਾ ਦੇਗੀ ਮੈਨੂੰ ਆ ਕਰ ਗਈ ਮੇਰੇ ਫੋਲੋਅਰ ਘਟ ਗਏ ਆ ਮਾਨਸਿਕ ਰੋਗੀ ਪੰਜਾਬੀ ਕਿਵੇਂ ਹੋਏ ਆ ਇੱਥੋਂ ਪਤਾ ਲੱਗਦਾ ਹਾਂ ਜੀ ਜ਼ਿਕਰੀਆ ਇੱਕ ਵਕਤ ਹੁੰਦਾ ਸੀ ਵਾਕਈ ਹੀ ਇਹ ਗੱਲ ਹੁੰਦੀ ਸੀ ਕਿ ਵੀ ਕੋਈ ਨਾ ਕੋਈ ਗਲਤ ਕੰਮ ਅਡਾਂਸ ਮਾੜਾ ਮੋਟਾ ਕਪੜਾ ਉੱਚਾ ਨੀਵਾ ਬਣਾ ਤੇ ਬੜੀ ਸੰਗ ਆਂਦੀ ਹੁੰਦੀ ਸੀ ਮਤਲਬ ਕਿ ਸੰਗ ਜਿਹੜਾ ਨਾ ਇੱਕ ਬੁਨਿਆਦੀ ਚੀਜ਼ ਹੁੰਦੀ ਸੀ ਪੰਜਾਬ ਦੇ ਵਿੱਚ ਸ਼ਰਮ ਹਿਆ ਸ਼ਰਮ ਹਿਆ ਵੱਡੇ ਛੋਟੇ ਦਾ ਹਿਆ ਜੋ ਮਤਲਬ ਕਿ ਇੰਨਾ ਚੀਜ਼ਾਂ ਦਾ ਬੜਾ ਧਿਆਨ ਰੱਖਿਆ ਜਾਂਦਾ ਸੀ ਲੇਕਿਨ ਜਦੋਂ ਦਾ ਸੋਸ਼ਲ ਮੀਡੀਆ ਆਇਆ ਤੇ ਇਹ ਡੀਲ ਨਾਲਾ ਸਿਸਟਮ ਆਇਆ ਨਾ ਸਭ ਤੋਂ ਪਹਿਲੇ ਤੇ ਇਹ ਮੁੱਕਿਆ ਇਹ ਖਤਮ ਹੋਇਆ ਸਭ ਤੋਂ ਪਹਿਲੋਂ ਤੇ ਇਹਨਾਂ ਨੇ ਇੰਨੇ ਸਤਿਆਨਾਸ਼ ਕੀਤਾ ਪੰਜਾਬੀਆਂ ਦਾ ਪੰਜਾਬੀਆਂ ਦਾ ਕਿਉਂਕਿ ਪੰਜਾਬੀ ਟਿਕਟੋਕ ਤੇ ਨੇ ਸ਼ਾਰਟ ਵੀਡੀਓ ਬਹੁਤ ਸਾਰੇ ਨੇ ਮੈਂ ਕਿ ਜਿੱਥੇ ਤੁਹਾਨੂੰ ਇਹਦੀ ਵਜ੍ਹਾ ਦੱਸਾਂ ਪੰਜਾਬੀਆਂ ਕੋਲ ਨਾ ਥੋੜਾ ਜਿਹਾ ਟਾਈਮ ਵੱਧ ਦੇ ਮਤਲਬ ਕਿ 24 ਘੰਟੇ ਨੇ ਸਾਰੇ ਮਾ ਸੋਈ ਘੰਟੇ ਨਹੀਂ ਇਹਨਾਂ ਕੋਲ ਵੇਲਾ ਟਾਈਮ ਵੱਧ ਦੇ अच्छा क्योंकि ये बाकी जिस जिस तरह ਦੇ ਇਲਾਕੇ ਚ ਰਹਿੰਦੇ ਨੇ ਇਸ ਤਰ੍ਹਾਂ ਦੇ ਇਲਾਕੇ ਦੇ ਰਹਿੰਦੇ ਨੇ ਜਿਸ ਤਰ੍ਹਾਂ ਦੇ ਇਹਨਾਂ ਦੇ ਕੰਮ ਨੇ ਮਿਸਾਲੇ ਕਿ ਖੇਤੀਬਾੜੀ ਵਾਲਾ ਜੇ ਕੋਈ ਜ਼ਮੀਨਦਾਰਾ ਕਰਦਾ ਉਹ 24 ਘੰਟੇ ਜਾਂ 8 ਘੰਟੇ ਉਹਨੇ ਡਿਊਟੀ ਨਹੀਂ ਕਰਨੀ ਉਹਨੇ ਥੋੜਾ ਜਿਹਾ 2 ਘੰਟੇ ਸਵੇਰੇ 2 ਘੰਟੇ ਸ਼ਾਮ ਨੂੰ ਜਾਂ ਡਗਰਾਂ ਨੂੰ ਪੱਠੇ ਪਾਣੇ ਨੇ ਉਹਨਾਂ ਕੋਲ ਇੰਨਾ ਟਾਈਮ ਉਹਨਾਂ ਦੇ ਵੇਲੇ ਵੇਲੇ ਪੱਠੇ ਪਾਣੇ ਨੇ ਉਹਨਾਂ ਕੋਲ ਇੰਨਾ ਕਿ ਟਾਈਮ ਹੁੰਦਾ ਕਿ ਉਹ ਸਕਰੋਲ ਕਰਦਾ ਰਹੇ ਉਹ ਫਿਰ ਉਹਦਾ ਆਪਣਾ ਦਿਲ ਕਰਦਾ ਉਹਨਾਂ ਦਾ ਫਿਰ ਆਪਣਾ ਦਿਲ ਕਰਦਾ ਫਿਰ ਉਹ ਬਣਾਉਣ ਵੀ ਲੱਗ ਪੈਂਦਾ ਖਾਸ ਤੌਰ ਤੇ ਜਿਹੜਾ ਇਹਦੇ ਚ ਚਲੋ ਬੰਦੇ ਤੇ ਜੋ ਵੀ ਕਰ ਰਹੇ ਨੇ ਲੇਕਿਨ ਔਰਤਾਂ ਨੂੰ ਥੋੜਾ ਜਿਹਾ ਕਰਨਾ ਚਾਹੀਦਾ ਕਿ ਉਹ ਜ਼ਿਆਦਾ ਉੱਤੇ ਉਹ ਮੇਰੇ ਜਿਸਮ ਮੇਰੀ ਮਰਜ਼ੀ ਵਾਲੀਆਂ ਤੇ ਉਹ ਸ਼ਾਰਟ ਕੱਪੜੇ ਵਾਲੀਆਂ ਤੇ ਕਿਉਂਕਿ ਉਹ ਬਹੁਤ ਜ਼ਿਆਦਾ ਹੋ ਗਿਆ ਕੰਮ ਉਹ ਉਹ ਨੂੰ ਜ਼ਿਆਦਾ ਓਵਰ ਹੋ ਗਿਆ ਕੱਢਦੀਆਂ ਤੇ ਉਹ ਹੋਰ ਵੀ ਬਾਕੀ ਉਹਨਾਂ ਨੇ ਜਿਹੜੀ ਅਮਨਦੀਪ ਕੌਰ ਵਾਲੀ ਗੱਲ ਕੀਤੀ ਤੇ ਪੁਲਿਸ ਵਾਲੀ ਗੱਲ ਕੀਤੀ ਉਹ ਅਸੀਂ ਉਹਨਾਂ ਨਾਲ ਪੂਰੇ ਸਹਿਮਤ ਆ ਕਿ ਵੀ ਪੁਲਿਸ ਆਲਿਆਂ ਨੇ ਕਦੀ ਅਸੀਂ ਨਹੀਂ ਸੁਣਿਆ ਕਿ ਪੁਲਿਸ ਆਲਿਆਂ ਨੂੰ ਕੋਈ ਸਜ਼ਾ ਆਈ ਹੋ। ਹਾਂ ਬਿਲਕੁਲ ਤੇ ਦੂਸਰਾ ਤੇ ਇੱਥੇ ਤੇ ਤੁਹਾਨੂੰ ਪਤਾ ਹੀ ਹੈ ਲੈਂਦਾ ਚੜਦਾ ਪੰਜਾਬ ਤੇ ਇੱਕੋ ਹੀ ਉਹ ਹਿਸਾਬ ਹੈ ਕਿ ਜੇ ਚੌਧਰੀ ਦਾ ਕੁੱਕੜ ਹਾਰਨ ਲੱਗੇ ਨਾ ਕੋਈ ਛੜਾ ਲੈਂਦਾ ਤੇ ਦੂਸਰੇ ਦਾ ਕੁੱਕੜ ਆ ਕੇ ਚੌਧਰੀ ਦਾ ਕੁੱਕੜ ਹਾਵੀ ਹੋਵੇ ਨਾ ਤੇ ਉਹ ਲੱਗਾ ਰਹਿੰਦਾ ਉਹ ਹਿਸਾਬ ਹੈ ਪੁਲਿਸ ਦਾ ਹਾਂ ਤੇ ਲੈਂਦੇ ਚੜਦੇ ਪੰਜਾਬ ਤੇ ਤੁਹਾਨੂੰ ਪਤਾ ਹੀ ਹੈ ਕਿ ਜੇ ਕੋਈ ਰੋਕੇ ਟ੍ਰੈਫਿਕ ਟ੍ਰੈਫਿਕ ਵਾਰਡਨ ਰੋਕੇ ਤੇ ਉਹਦੇ ਕੰਨਾਂ 'ਤੇ ਫੋਨ ਲਾ ਦਿੰਦੇ ਨੇ ਆ ਮੇਰਾ ਮਾਮਾ ਚਾਚਾ ਟ੍ਰੈਫਿਕ 'ਚ ਹੀ ਹਾਂ ਹਾਂ ਉਹ ਫੋਨ ਕਰਦੇ ਨੇ ਉਹ ਛੱਡ ਦਿੰਦੇ ਨੇ ਤੇ ਜਿੱਥੇ ਤੁਹਾਡਾ ਰਿਸ਼ਤੇਦਾਰ ਜਾਂ ਦੂਰ ਪਾਰ ਵਾਲਾ ਯਾਰ ਦੋਸਤ ਨੂੰ ਪੁਲਿਸ ਛੱਡ ਦਿੰਦੀ ਹੈ ਤੁਹਾਡੇ ਮਤਲਬ ਕਿ ਪੁਲਿਸ ਵਾਲੇ ਦੇ ਫੋਨ ਤੇ ਤੇ ਉਹ ਪੁਲਿਸ ਵਾਲੇ ਨੂੰ ਹੀ ਕਿਵੇਂ ਭੜ ਸਕਦੀ ਹੈ ਸਹੀ ਗੱਲ ਹੈ ਸਹੀ ਗੱਲ ਇਹ ਚੀਜ਼ਾਂ ਨੇ ਥੋੜਾ ਜਿਆ ਧਿਆਨ ਮਤਲਬ ਕਿ ਗਵਰਨਮੈਂਟਾਂ ਨੂੰ ਹਕੂਮਤਾਂ ਨੂੰ ਤੇ ਅਦਾਰੇ ਨੂੰ ਇਸ ਚੀਜ਼ ਦਾ ਖਿਆਲ ਰੱਖਣਾ ਚਾਹੀਦਾ ਕਿ ਵੀ ਆ ਜਿਹੜਾ ਖਾਸ ਤੌਰ ਤੇ ਆ ਵਰਦੀ ਪਾ ਕੇ ਰੀਲਾ ਬਣਾਉਂਦੀ ਹੈ ਨਾ ਵਰਦੀ ਪਾ ਕੇ ਰੀਲਾ ਨਾ ਬਣਾ ਚਲੋ ਕਮਜ਼ ਕਮ ਇਹ ਚੀਜ਼ ਹੋਵੇ ਯਾਨੀ ਕਿ ਆਪਣੇ profession ਦੇ ਨਾਲ loyal ਪ੍ਰੋਫੈਸ਼ਨ ਦੇ ਨਾਲ ਲਾਇਲ ਹੋ ਕੇ ਨਾਲੇ ਜਿਹੜਾ ਇੱਕ ਵਰਦੀ ਹੁੰਦੀ ਹੈ ਨਾ ਇਹ ਉਸ ادارے ਦੀ ਇੱਜ਼ਤ ਹੁੰਦੀ ਹੈ ਤੇ ਜਿਸ ਤਰ੍ਹਾਂ ਕਿ ਉਹ ਤੁਸੀਂ ਉਹ ਇਹਦਾ ਮਤਲਬ ਹੈ ਕਿ ਉਹ ਵਰਦੀ ਨੂੰ ਦਲੀਲ ਕਰਨਾ ਉਸ ادارے ਨੂੰ ਦਲੀਲ ਕਰਨਾ ਆਲਾ ਸਾਹਿਬ ਜੇ ਕੋਈ ਘਡਿਆ ਕਿਸਮ ਦੀਆਂ ਰੀਲਾਂ ਬਣਾ ਰਿਹਾ ਦੇਣਾ ਮਤਲਬ ਕਿ ਉਹ 올 ਇਫੈਕਟ ਆਉਂਦਾ ਕਿ ਯਾਰ ਆਹ ਵੇਖੋ ਪੁਲਿਸ ਵਾਲਾ ਕਿੱਡਾ ਘੜੀਆਂ ਦੀ ਲਮ ਬਣਾਉਂਦਾ ਆ ਪੁਲਿਸ ਵਾਲਾ ਕੀ ਏ ਇਹ ਚੀਜ਼ ਤੇ ਥੋੜਾ ਜਿਹਾ ਕੰਟਰੋਲ ਹੋਣ ਦੀ ਉਮੀਦ ਹੈ ਦੋਸਤਾਂ ਨੂੰ ਵੀਡੀਓ ਪਸੰਦ ਆਈ ਮਿਲਨੇ ਆ ਕਿ ਨਵੀਂ ਵੀਡੀਓ ਨਾਲ ਥੋੜਾ ਜਿਹਾ ਕੰਮ ਹੋ ਰਿਹਾ ਐ ਐਂਡ ਤੇ ਥੋੜਾ ਜਿਹਾ ਸ਼ੋਰ ਆਇਆ ਉਹਦੇ ਵਾਸਤੇ ਮਾਫਰਤ ਹਾਂ ਕਿਉਂਕਿ ਬਾਹਰ ਕਿਚਨ ਦਾ ਕੰਮ ਹੋ ਰਿਹਾ ਤੇ ਉਹ ਸ਼ੋਰ ਆਰਾ ਚੱਲਦਾ ਪਿਆ ਤੇ ਸ਼ੋਰ ਆਇਆ ਹੁਣ ਤੁਹਾਨੂੰ ਤੇ ਉਹਦੇ ਵਾਸਤੇ ਮਾਫਰਤ ਮਿਲਨੇ ਆ ਕਿ ਨਵੀਂ ਵੀਡੀਓ ਨਾਲ ਅੱਜ ਮੁਕੰਮਲ ਹੋ ਜਾਣਾ ਫਿਰ ਆਪਾਂ ਵੀਡੀਓ ਦੇ ਵਿੱਚ ਕੋਈ ਡਿਸਟਰਬੈਂਸ ਨਹੀਂ ਹੋਏਗੀ ਹਾਂਜੀ ਮਿਲਨੇ ਆ ਨਵੀਂ ਵੀਡੀਓ ਨਾਲ ਸਤਿ ਸ੍ਰੀ ਅਕਾਲ ਅੱਲਾਹ ਨਿਕੇਬਾ